ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਤੇ ਭੈਣਾਂ ਨੂੰ। ਇੱਕ ਬਹੁਤ ਕੁਐਸਚਨ ਸੀਗਾ ਵੀਰਾਂ ਦਾ ਕਿ ਜਿਮ ਦੇ ਵਿੱਚ ਕਿਸ ਤਰ੍ਹਾਂ ਦੇ ਸ਼ੂਜ਼ ਪਾਈਏ, ਨੰਗੇ ਪੈਰ ਆਈਏ ਜਾਂ ਚੱਪਲਾਂ ਦੇ ਵਿੱਚ ਆਈਏ। ਜਿਮ ਦੇ ਵਿੱਚ ਚਾਰ ਤਰ੍ਹਾਂ ਦੇ ਪਰਸਨ ਆਉਂਦੇ ਨੇ। ਪਹਿਲੇ ਨੰਗੇ ਪੈਰ, ਦੂਸਰੇ ਸਲੀਪਰ ਵਾਲੇ, ਤੀਸਰੇ ਸਪੋਰਟ ਸ਼ੂਜ਼ ਤੇ ਚੌਥੇ ਸਨੀਕਰ ਵਾਲੇ। ਇਹ ਚਾਰ ਤਰ੍ਹਾਂ ਦੇ ਮੁੰਡੇ ਆਉਂਦੇ ਨੇ। ਚਾਰਾਂ ਨੂੰ ਰਿਕੁਐਸਟ ਹੈ ਕਿ ਆਪਣੀ ਟ੍ਰੇਨਿੰਗ ਦੇ ਅਕੋਰਡਿੰਗ ਆਪਣੇ ਸ਼ੂਜ਼ ਜਾਂ ਫਿਰ ਆਪਣੇ ਨੰਗੇ ਪੈਰ ਹੋਣਾ ਹੈ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਨੰਗੇ ਪੈਰ ਵਾਲੇ ਵੀਰ ਦੀ ਗੱਲ ਦੱਸਦਾ, ਇਹ ਸਿਰਫ ਔਰ ਸਿਰਫ ਨੰਗੇ ਪੈਰ 'ਚ ਪੈਰ ਇਹ ਛੁਲਾ ਸਕਦੇ ਨੇ, ਹੋਰ ਕੁਝ ਨਹੀਂ ਹੈ। ਇਸ ਕਰਕੇ ਰਿਕੁਐਸਟ ਹੈ ਕਿ ਸਪੋਰਟ ਸ਼ੂਜ਼ ਪਾ ਕੇ ਆਇਆ ਕਰੋ। ਦੂਸਰੇ ਨੰਬਰ ਤੇ ਸੈਕਿੰਡ ਪਰਸਨ ਉਹ ਨੇ ਜਿਹੜੇ ਕਹਿੰਦੇ ਨੇ ਸਾਡਾ ਪੈਰ ਦੁਖਦਾ ਹੈ, ਅਸੀਂ ਤਾਂ ਚੱਪਲ ਪਾਇਆ ਏ, ਸਲੀਪਰ ਪਾਇਆ ਏ। ਉਹਨਾਂ ਨੂੰ ਰਿਕੁਐਸਟ ਹੈ, ਜਦ ਇਹ ਵੇਟ ਟ੍ਰੇਨਿੰਗ ਕਰਦੇ ਨੇ, ਪੈਰ ਵੇਟ ਹੈਵੀ ਹੁੰਦਾ ਤਾਂ ਪੈਰ ਸਲਿੱਪ ਹੋ ਜਾਂਦਾ, ਤਾਂ ਸਲੀਪਰ ਟੁੱਟਣ ਨਾਲ, ਚੱਪਲ ਟੁੱਟਣ ਨਾਲ ਇੰਜਰੀ ਹੋ ਜਾਂਦੀ ਹੈ। ਤਾਂ ਉਹਨਾਂ ਨੂੰ ਵੀ ਰਿਕੁਐਸਟ ਹੈ ਕਿ ਉਹ ਸ਼ੂਜ਼ ਪਾ ਕੇ ਆਇਆ ਕਰਨ। ਤੀਸਰੇ ਨੰਬਰ ਤੇ ਆਪਣੇ ਆਉਂਦੇ ਨੇ ਜਿਸ ਤਰ੍ਹਾਂ ਸਪੋਰਟ ਸ਼ੂਜ਼ ਨੇ, ਆ ਵੀਰ ਦੇ ਸਪੋਰਟ ਸ਼ੂਜ਼ ਪਾਏ ਹੋਏ ਨੇ। ਇਹ ਆਪਾਂ ਸਪੋਰਟ ਸ਼ੂਜ਼ ਕਾਰਡੀਓ ਕਰਨ ਲੱਗੇ ਜਾਂ ਫਿਰ ਵੇਟ ਟ੍ਰੇਨਿੰਗ ਕਰਨ ਲੱਗੇ ਵੀ ਪਾ ਸਕਦੇ ਹਾਂ। ਪਰ ਚੌਥੇ ਨੰਬਰ ਤੇ ਜਿਹੜੇ ਆਪਣੇ ਵੀਰ ਨੇ ਸਨੀਕਰ ਵਾਲੇ, ਇਹ ਸ਼ੂਜ਼ ਤਾਂ ਪਾ ਸਕਦੇ ਹਾਂ ਆਪਾਂ ਜਦੋਂ ਡੈੱਡ ਲਿਫਟ ਲਗਾਣੀ ਹੈ ਜਾਂ ਸਕੁਐਟ ਲਗਾਣੀ ਹੈ। ਤਾਂ ਇਸ ਗੱਲ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਸਕੁਐਟ ਲਾਉਣ ਲੱਗੇ ਤੇ ਡੈੱਡ ਲਿਫਟ ਲਗਾਉਣ ਲੱਗੇ ਆਪਾਂ ਨੇ ਸ਼ੂਜ਼ ਫਲੈਟ ਪਾਣੇ ਆ। ਉਹਦਾ ਰੀਜ਼ਨ ਇਹ ਹੈ, ਆਪਣੀ ਬੋਡੀ ਅੱਗੇ ਨੂੰ ਵੀ ਨਹੀਂ ਗਿਰਦੀ ਤੇ ਨਾ ਪਿੱਛੇ ਨੂੰ ਗਿਰਦੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਚਾਰੋਂ ਵੀਰ ਅਲੱਗ-ਅਲੱਗ ਤਰੀਕੇ ਦੇ ਨਾਲ ਸ਼ੂਜ਼ ਪਾਏ ਹੋਏ, ਪਰ ਟੌਰ ਸਪੋਰਟ ਸ਼ੂਜ਼ ਦੇ ਨਾਲ ਹੈ। ਇੱਕ ਗੱਲ ਦਾ ਧਿਆਨ ਰੱਖਿਓ, ਟੌਰ ਸਪੋਰਟ ਸ਼ੂਜ਼ ਦੇ ਨਾਲ ਹੈ। ਰੋਜ਼ ਤੁਸੀਂ ਕਾਰਡੀਓ ਕਰ ਸਕਦੇ ਹੋ ਸਪੋਰਟ ਸ਼ੂਜ਼ 'ਚ, ਟ੍ਰੇਨਿੰਗ ਕਰ ਸਕਦੇ ਹੋ। ਤਾਂ ਇਸ ਕਰਕੇ ਸਭ ਨੂੰ ਰਿਕੁਐਸਟ ਹੈ ਕਿ ਸਪੋਰਟ ਸ਼ੂਜ਼ ਪਾ ਕੇ ਆਇਆ ਕਰੋ। ਚੰਗਾ ਜੀ, ਸਤਿ ਸ਼੍ਰੀ ਅਕਾਲ।